ਵੈਲਕਮ ਟੂ ਖੰਨਾ ਨਿਊਜ਼ ਲਾਈਵ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਦੀ ਯਾਦ ਨੂੰ ਸਮਰਪਿਤ ਲੱਗਦਾ ਜੋੜ ਮੇਲੇ ਦੀ ਸੰਪੂਰਤਾ ਤੇ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ ਅੱਜ ਸਵੇਰੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕਵਲ ਸਾਹਿਬ ਵਿਖੇ ਦੀਵਾਨ ਹਾਲ ਵਿੱਚ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥਿਆਂ ਵੱਲੋਂ ਗੁਰੂ ਸਾਹਿਬ ਦੀਆਂ ਵਾਰਾਂ ਅਤੇ ਸਾਖੀਆਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਸਵੇਰੇ ਅਖੰਡਪੜ ਸਾਹਿਬ ਦੇ ਭੋਗ ਉਪਰੰਤ ਇੱਕ ਵਿਸ਼ਾਲ ਨਗਰ ਕੀਰਤਨ ਕੁੱਲ ਸਮਲਾਜ਼ਮਾ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦੇਣ ਉਪਰੰਤ ਆਰੰਭ ਕੀਤਾ ਗਿਆ ਅੱਜ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹੁੰਚੇ ਜੋ ਗੁਰੂ ਘਰ ਨਤਮਸਤਕ ਹੋਏ ਐਡਵੋਕੇਟ ਪ੍ਰਧਾਨ ਧਾਮੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਗਰ ਕੀਰਤਨ ਦੀ ਸੁੰਦਰ ਪਾਲਕੀ ਵਿੱਚ ਸ਼ਿਸ਼ੋਭਿਤ ਕੀਤਾ ਅਤੇ ਫਿਰ ਅਰਦਾਸ ਉਪਰੰਤ ਪੰਜਾਂ ਪਿਆਰਿਆਂ ਨੂੰ ਸਿਰੋਪਾਓ ਭੇਟ ਕੀਤਾ ਗਿਆ ਇਸ ਮੌਕੇ ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਕਿ ਇਹ ਸ਼ਹੀਦੀ ਪੰਦਰਵਾੜੇ ਦੌਰਾਨ ਹਰ ਸਿੱਖ ਵੱਧ ਤੋਂ ਵੱਧ ਗੁਰਬਾਣੀ ਦਾ ਸਿਮਰਨ ਕਰੇ ਅਤੇ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣ। ਪ੍ਰਮਾਤਮਾ ਅੰਮੀ ਨੇ ਕਿਹਾ ਕਿ ਸੰਗਤ ਸ਼ਿਮਰਤਾਂ ਦੇ ਸੰਮੁਖ ਹੋ ਕੇ ਅਰਦਾਸ ਕਰੇ ਕਿ ਜਿਹੜੀ ਦ੍ਰਿੜਤਾ ਗੁਰੂ ਸਾਹਿਬ ਨੇ ਸਾਡੇ ਵਿੱਚ ਭਰੀ ਸੀ ਅਸੀਂ ਉਸ ਨੂੰ ਕਾਇਮ ਰੱਖੀਏ। ਛੇੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੇ ਜਿਸ ਵੇਲੇ ਸਾਹਿਬ ਸਤਿਗੁਰੂ ਛੇੜੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਸੀਸ ਭਾਈ ਜੀਵਨ ਸਿੰਘ ਜੀ ਭਾਈ ਜਤਾ ਸਿੰਘ ਲੈ ਕੇ ਆਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਸਤਿਗੁਰਾਂ ਨੇ ਭਾਈ ਜੈਤੇ ਨੂੰ ਉੱਥੇ ਦਾ ਹਾਲਚਲ ਪੁੱਛਿਆ ਤੇ ਜੋ ਭਾਈ ਜੈਤੇ ਨੇ ਬਖਿਆਨ ਕੀਤਾ ਸਤਿਗੁਰ ਜੀ ਨੇ ਉਸੇ ਦਿਨ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕਰਕੇ ਇੱਕ ਬੰਗਾਰ ਦਿੱਤੀ ਸੀ ਕਿ ਮੈਂ ਹੁਣ ਇੱਕ ਇੱਕ ਐਸਾ ਖਾਲਸਾ ਸਜਾਉਂਗਾ ਜਿਹਦੀ ਆਪਣੇ ਸੂਤ ਵੀ ਕੀਰਤੀਮਾਨ ਹੋਊਗੀ ਲੱਖਾਂ 'ਚ ਖੜਾ ਦੇਸੂਗਾ ਤੇ ਖਾਲਸਾ ਇੱਕ ਐਸਾ ਪ੍ਰਗਟ ਕਰੂਗਾ ਜਿਹੜਾ ਨਿਰਪੈਤਾ ਤੇ ਨਡਰਤਾ ਦੇ ਵਿੱਚ ਜ਼ੁਲਮ ਲਈ ਤੇ ਜ਼ੁਲਮ ਦੇ ਖਿਲਾਫ ਲੜੂਗਾ ਤੇ ਇਨਸਾਫ ਦੇ ਲਈ ਖੜਾ ਹੋਊਗਾ ਸੋ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖਾਂ ਦੇ ਵਿੱਚ ਭਿੰਨ ਭੇਤ ਊਚ ਨੀਚ ਵਰਨਵਾਦ ਸਾਰਾ ਉਹ ਵੰਡ ਖਤਮ ਕੀਤਾ ਜਿਹੜਾ ਉਸ ਵੇਲੇ ਦੇ ਰਾਜਿਆਂ ਨੂੰ ਤੇ ਉਸ ਵੇਲੇ ਦਾ ਜਿਹੜੇ ਰਾਜ ਕਰਨ ਵਾਲੇ ਮੁਸਲਮਾਨ ਉਹਨਾਂ ਨੂੰ ਇਹ ਚੰਗਾ ਨਹੀਂ ਸੀ ਲੱਗਦਾ ਸਤਗੁਰੂ ਜੀ ਦੀ ਕੋ ਨਿੱਜ ਦੀ ਲੜਾਈ ਨਹੀਂ ਸੀ ਕੇਵਲ ਤਾਂ ਕੇਵਲ ਸਤਗੁਰੂ ਜੀ ਨੇ ਮਨੁੱਖ ਦੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਲਈ ਇਹ ਸਤਗੁਰੂ ਜੀ ਨੇ ਠੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਜਿਹਦਾ ਸਿੱਟਾ ਇਹ ਨਿਕਲਿਆ ਕਿ ਪਹਾੜੀ ਰਾਜੇ ਵੀ ਤੇ ਉਸ ਵੇਲੇ ਤੇ ਰਾਜੇ ਜਿਹੜੇ ਰੰਗ ਜੇਬ ਦੇ ਰੂਪ ਵਿੱਚ ਸਤਗੁਰੂ ਜੀ ਦੇ ਨਾਲ ਭੇਡਨ ਲੱਪੇ ਪਰ ਸਤਗੁਰੂ ਜੀ ਨੇ ਸਿਧਾਂਤਕ ਲੜਾਈਆਂ ਸਾਰੀਆਂ ਲੜੀਆਂ ਮੇ ਤੋਂ ਬਾਅਦ ਤੁਸੀਂ ਜਾਣਦੇ ਹੋ ਕਿਵੇਂ ਬਲਕਣ ਅਨੰਦਪੁਰ ਦਾ ਠੇਰਾ ਕਿਵੇਂ ਸਤਗੁਰ ਜੀ ਨੇ ਚਮਕੌਰ ਦੀ ਗੜੀ ਦੇ ਆ ਕੇ 40 ਸਿੰਘਾਂ ਨੇ ਸਵਾ ਸਵਾ ਨਾਲ ਲੜਾਈ ਸਤਗੁਰਾਂ ਦੇ ਵੱਡੇ ਸਾਹਿਬਜਾਦੇ ਔਰ ਸਤਗੁਰਾਂ ਦੇ ਪੰਜਾਂ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਫਿਰ ਸਤਗੁਰ ਜੀ ਨੂੰ ਪੰਜਾਂ ਪਿਆਰਿਆਂ ਨੇ ਬੇਨਤੀ ਕੀਤੀ ਸਤਗੁਰ ਜੀ ਖਾਲਸਾ ਹੋਰ ਵੀ ਪ੍ਰਗਟ ਹੋ ਜੂਗਾ ਤੁਸੀਂ ਜਿੱਥੇ ਚਮਕੌਰ ਦੀ ਗੜੀ 'ਚ ਰੁਕਸਤ ਹੋ ਬੋ ਤੋ ਸਤਗੁਰ ਜੀ ਨੇ ਜਿਵੇਂ ਜਿਵੇਂ ਪੈੰਡਾ ਤੈਅ ਕੀਤਾ ਤੇ ਮੈਂ ਤੇ ਮੈਂ ਇਸ ਧਰਤੀ ਤੇ ਸਤਗੁਰੂ ਜੀ ਪਹੁੰਚੇ ਤੇ ਇਹ ਵੀ ਇੱਕ ਬਲੱਖਣ ਪਾਖਿਆ ਕਿ ਸਿੱਖ ਵੀ ਸਤਗੁਰੂ ਜੀ ਦੇ ਸਾਰੇ ਪਿਆਰੇ ਤੇ ਦੁਲਾਰੇ ਆ ਪਰ ਜਿੰਨੇ ਮਰੀਦ ਸਤਗੁਰੂ ਜੀ ਦੇ ਸਿੱਖਾਂ ਤੋਂ ਇਲਾਵਾ ਮੁਸਲਮਾਨਾਂ ਦੇ ਰੂਪ ਵਿੱਚ ਉਹਨਾਂ ਨੇ ਵੱਧ ਸਤਗੁਰਾਂ ਦਾ ਸਤਕਾਰ ਭੇਟ ਕੀਤਾ ਇਹੋ ਕਾਰਨ ਆ ਕਿ ਸਿੱਖੀ ਦੇ ਵਿੱਚ ਸਰਬੱਤ ਦੇ ਭਲੇ ਦੇ ਨਾਲ ਪਵਿੱਤਰ ਅਰਦਾਸ ਦੀ ਸਮਾਪਤੀ ਹੁੰਦੀ ਹੈ ਜਿਹੜਾ ਕਿ ਅੱਜ ਦੇ ਸ਼ਾਸਕਾਂ ਨੂੰ ਚੰਗਾ ਨਹੀਂ ਲੱਗਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਮਹਾਨ ਨਗਰ ਕੀਰਤਨ ਸਤਗੁਰਾਂ ਦੀ ਉਸ ਪਵਿੱਤਰ ਆਮਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੋਂ ਸਾਜਦਾ ਔਰ ਜਿਹੜਾ ਪਿੱਛੇ ਨੂੰ ਨਿਗਾਹ ਮਾਰੋ ਤੇ ਮੈਂ ਜੇ ਦੇਖਦਾ 317 18 ਸਾਲਾਂ ਬਾਅਦ ਵੀ ਖਾਲਸੇ ਦਾ ਜਾਹੋ ਜਲਾਲ ਅੱਜ ਉਸੇ ਪ੍ਰਾਤਨ ਰਵੈਤਾਂ ਅਨਸਾਰ ਹੀ ਚੱਲ ਰਿਹਾ ਇਹੋ ਗੁਰੂ ਕਲਗੀ ਧਰ ਦੀ ਬਲਖਣਤਾ ਸੀ ਕਿ ਸਤਗੁਰ ਜੀ ਨੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇਣ ਲਈ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਜਣਾ ਕੀਤੀ ਅੱਜ ਵੀ ਗੁਰੂ ਦਾ ਸਿੱਖ ਢੰਡੇ ਬਾਟੇ ਦੀ ਪੌਲ ਛੱਕੇ ਤਿਆਰ ਵਰ ਤਿਆਰ ਹੋ ਕੇ ਇਹ ਮਹਿਸੂਸ ਕਰਦਾ ਕਿ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਮੈਨੂੰ ਅਸੀਸਾਂ ਮਿਲ ਗਈਆਂ ਸੋ ਉਹਦੇ ਵਿੱਚ ਅੱਜ ਸਮੁੱਚਾ ਖਾਲਸਾ ਪੰਥ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਇਹ ਜਿਹੜੇ ਦਿਨ ਆ ਇਹ ਸ਼ਹੀਦੀ ਪੰਦਰ ਬਾੜਾ ਇਹ ਸ਼ਹੀਦੀ ਪੰਦਰ ਬਾੜੇ ਦੇ ਵਿੱਚ ਹਰ ਇੱਕ ਸਿੱਖ ਦਾ ਵੱਧ ਤੋਂ ਵੱਧ ਇਹ ਯਤਨ ਹੋਣਾ ਚਾਹੀਦਾ ਕਿ ਮੈਂ ਵੱਧ ਤੋਂ ਵੱਧ ਸਿਮਰਨ ਕਰਾਂ ਬੱਤ ਤੋਂ ਬਾਤ ਬਾਣੀ ਪੜਾਂ ਤੇ ਸਤਿਗੁਰ ਦੇ ਤੇ ਸ਼ਹੀਦਾਂ ਦੇ ਸਨਮੁਖ ਹੋ ਕੇ ਮੈਂ ਅਰਦਾਸ ਕਰਨ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ ਸਾਨੂੰ ਸਾਰਿਆਂ ਨੂੰ ਜਿਹੜੀ ਡ੍ਰਿੜਤਾ ਸਤਿਗੁਰ ਜੀ ਨੇ ਸਾਡੇ ਵਿੱਚ ਭਰੀ ਸੀ ਉਹਦੇ ਉੱਤੇ ਕੈਮਰਿਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ